ਜਿਹੜੀ ਐਕਟਿਵ ਇਲੈਕਸ਼ਨ ਹੈ, ਕੰਪੇਨਿੰਗ ਆ, ਉਹਨੂੰ ਦਸ ਸਾਲ ਦੇ ਨੇੜੇ ਦਸ ਦਿਨ ਹੋ ਗਏ ਚੱਲਦੀ ਨੂੰ, ਤੇ ਬੋਰਡ ਸਾਰੇ ਲੁਧਿਆਣੇ ਵਿੱਚ ਲੱਗੇ ਹੋਏ ਆ ਅਰੋੜਾ ਜੀ ਦੇ ਕਿ ਡੇਢ ਸਾਲ 'ਚ ਪੂਰਾ ਵਿਕਾਸ ਕਰਾਵਾਂਗੇ। ਜਾਂ ਤਾਂ ਵਿਕਾਸ ਦੇ ਨਾਂ ਤੇ ਬੋਰਡ ਲੱਗੇ ਆ ਤੇ ਜਾਂ ਆਸ਼ੂ ਜੀ ਦੀ ਨੈਗੇਟਿਵ ਕੈਂਪੇਨ ਦੇ ਬੋਰਡ ਲੱਗੇ, ਹੋਰ ਕੋਈ ਵੀ ਉਹਨਾਂ ਨੇ ਆਪਦੀ ਕੈਂਪੇਨ ਨਹੀਂ ਚਲਾਈ। ਪਰ ਇਹ ਇਲੈਕਸ਼ਨ ਦਾ ਮੇਨ ਮੁੱਦਾ ਇਹ ਹੈ ਕਿ ਕੇਜਰੀਵਾਲ ਸਾਹਿਬ ਨੂੰ ਕਿਵੇਂ ਪਾਰਲੀਮੈਂਟ ਭੇਜਿਆ ਜਾਵੇ। ਅਰੋੜਾ ਸਾਹਿਬ ਨੂੰ ਲੜਾਉਣ ਦੀ ਕੋਈ ਏਡੀ ਜ਼ਰੂਰਤ ਨਹੀਂ ਸੀ ਐਮਐਲਏ, ਤੇ ਲੋਕਾਂ ਨੂੰ ਵੱਡੀਆਂ ਵੱਡੀਆਂ ਗੱਪਾਂ ਮਾਰ ਕੇ ਅਸੀਂ ਉਸ ਤੋਂ ਬਾਅਦ ਕੇਜਰੀਵਾਲ ਸਾਹਿਬ ਨੂੰ ਭੇਜੀਏ। ਇਜਾਜ਼ਤ ਹੈ? ਸਭ ਤੋਂ ਪਹਿਲਾਂ ਸਾਰੇ ਹੀ ਸਤਿਕਾਰਯੋਗ ਪ੍ਰੈਸ ਵਾਲੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ Kushaldeep Dhillon, Kiki Dhillon, vice president Punjab Pradesh Congress committee, ਮੇਰੇ ਨਾਲ ਦਲਵੀਰ ਸਿੰਘ ਗੋਲਡੀ ਜੀ, ਸਾਡੇ ਐਕਸ ਐਮਐਲਏ ਧੂਰੀ ਤੋਂ, ਜਿਹੜੇ ਭਗਵੰਤ ਸਿੰਘ ਮਾਨ ਨਾਲ ਇਲੈਕਸ਼ਨ ਲੜੇ ਸੀਗੇ, ਸਾਡੇ ਡਿਸਟ੍ਰਿਕਟ ਬਠਿੰਡਾ ਦੇ ਪ੍ਰਧਾਨ ਖੁਸ਼ਬਾਜ ਸਿੰਘ ਜਟਾਣਾ, ਜਿਹੜੇ ਤਲਵੰਡੀ ਸਾਬੋ ਤੋਂ ਇਲੈਕਸ਼ਨ ਲੜੇ ਸੀ, ਨਾਲ ਸਾਡੇ ਯੂਥ ਕਾਂਗਰਸ ਦੇ ਪੰਜਾਬ ਦੇ ਵਾਈਸ ਪ੍ਰੈਜ਼ੀਡੈਂਟ ਉਦੈਵੀਰ ਸਿੰਘ ਢਿੱਲੋਂ, ਕਰਨ ਸਿੰਘ ਵੜਿੰਗ, ਸਾਡੇ ਸਪੋਕਸਪਰਸਨ ਮੈਡਮ ਅੰਮ੍ਰਿਤ ਗਿੱਲ। ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹਦਾ ਖਾਸ ਮਕਸਦ ਇਹ ਹੈ ਕਿ ਕਰੀਬਨ ਜਿਹੜੀ ਐਕਟਿਵ ਇਲੈਕਸ਼ਨ ਹੈ, ਕੰਪੇਨਿੰਗ ਆ, ਉਹਨੂੰ ਦਸ ਸਾਲ ਦੇ ਨੇੜੇ ਦਸ ਦਿਨ ਹੋ ਗਏ ਚੱਲਦੀ ਨੂੰ, ਤੇ ਬੋਰਡ ਸਾਰੇ ਲੁਧਿਆਣੇ ਵਿੱਚ ਲੱਗੇ ਹੋਏ ਆ ਅਰੋੜਾ ਜੀ ਦੇ ਕਿ ਡੇਢ ਸਾਲ 'ਚ ਪੂਰਾ ਵਿਕਾਸ ਕਰਾਵਾਂਗੇ। ਜਾਂ ਤਾਂ ਵਿਕਾਸ ਦੇ ਨਾਂ ਤੇ ਬੋਰਡ ਲੱਗੇ ਆ ਤੇ ਜਾਂ ਆਸ਼ੂ ਜੀ ਦੀ ਨੈਗੇਟਿਵ ਕੈਂਪੇਨ ਦੇ ਬੋਰਡ ਲੱਗੇ, ਹੋਰ ਕੋਈ ਵੀ ਉਹਨਾਂ ਨੇ ਆਪਦੀ ਕੈਂਪੇਨ ਨਹੀਂ ਚਲਾਈ। ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਇਲੈਕਸ਼ਨ ਤਾਂ ਚਲੋ ਅਨਫੋਰਚੂਨੇਟਲੀ ਐਮਐਲਏ ਸਾਹਿਬ ਦੀ ਡੈਥ ਹੋ ਗਈ, ਵੈਸਟ ਦੀ ਇਲੈਕਸ਼ਨ ਆਈ, ਪਰ ਇਹ ਇਲੈਕਸ਼ਨ ਦਾ ਮੇਨ ਮੁੱਦਾ ਇਹ ਹੈ ਕਿ ਕੇਜਰੀਵਾਲ ਸਾਹਿਬ ਨੂੰ ਕਿਵੇਂ ਪਾਰਲੀਮੈਂਟ ਭੇਜਿਆ ਜਾਵੇ। ਨਹੀਂ ਤਾਂ ਅਰੋੜਾ ਸਾਹਿਬ ਨੂੰ ਲੜਾਉਣ ਦੀ ਕੋਈ ਲੋੜ ਨਹੀਂ ਸੀ, ਅਰੋੜਾ ਸਾਹਿਬ ਨੂੰ ਲੜਾਉਣ ਦੀ ਕੋਈ ਏਡੀ ਜ਼ਰੂਰਤ ਨਹੀਂ ਸੀ ਐਮਐਲਏ, ਪਰ ਉਹਦੇ ਮਗਰ ਮੇਨ ਮਕਸਦ ਇਹ ਹੈ ਕਿ ਅਰੋੜਾ ਸਾਹਿਬ ਲੜਨ ਤੇ ਲੋਕਾਂ ਨੂੰ ਗਲਤ ਬਿਆਨੀ ਕਰਕੇ, ਵੱਡੇ ਵੱਡੇ ਇਸ਼ਤਿਹਾਰ ਲਾ ਕੇ, ਵੱਡੀਆਂ ਵੱਡੀਆਂ ਗੱਪਾਂ ਮਾਰ ਕੇ ਅਸੀਂ ਉਸ ਤੋਂ ਬਾਅਦ ਕੇਜਰੀਵਾਲ ਸਾਹਿਬ ਨੂੰ ਭੇਜੀਏ ਉੱਤੇ ਪਾਰਲੀਮੈਂਟ ਵਿੱਚ। ਪਹਿਲਾਂ ਤਾਂ ਬੇਨਤੀ ਕਰਨਾ ਚਾਹੁੰਦਾ ਮੈਂ ਤੁਹਾਨੂੰ ਪ੍ਰੈਸ ਵਾਲੇ ਵੀਰਾਂ ਨੂੰ ਵੀ ਤੇ ਖਾਸ ਕਰਕੇ ਵੈਸਟ ਵਾਲੇ ਵੋਟਰ ਸਾਹਿਬਾਨਾਂ ਨੂੰ ਵੀ ਕਿ ਇਹ ਪੰਜਾਬ ਦਾ ਸਭ ਤੋਂ ਪੜ੍ਹਿਆ ਲਿਖਿਆ ਤੇ ਅਗਾਂਹ ਵਧੂ ਹਲਕਾ ਹੈ। ਜਿਹੜੇ ਇੱਥੋਂ ਦੇ ਵੋਟਰ ਹੈ, ਉਹ ਪ੍ਰੋਗਰੈਸਿਵ ਲੋਕ ਹੈ, ਪੜ੍ਹੇ ਲਿਖੇ ਲੋਕ ਹੈ, ਤੇ ਜੋ ਉਹਨਾਂ ਨੇ ਫੈਸਲਾ ਦੇਣਾ ਉਹਦੇ ਤੇ ਆਉਣ ਵਾਲਾ ਪੰਜਾਬ ਦਾ ਭਵਿੱਖ ਡਿਪੈਂਡ ਕਰਨਾ। ਤੇ ਸਾਨੂੰ ਸਾਰੇ ਪੰਜਾਬੀਆਂ ਨੂੰ, ਮੈਂ ਫਰੀਦਕੋਟ ਤੋਂ ਹਾਂ, ਇਹ ਬਠਿੰਡੇ ਤੋਂ ਨੇ, ਸੰਗਰੂਰ ਤੋਂ ਨੇ, ਉਹ ਬਠਿੰਡੇ ਤੋਂ ਨੇ, ਉਹ ਮੋਹਾਲੀ ਤੋਂ ਨੇ, ਸਾਰੇ ਪੰਜਾਬੀਆਂ ਨੂੰ ਆਸ ਹੈ ਕਿ ਵੈਸਟ ਵਾਲੇ ਇੱਕ ਵਧੀਆ ਫੈਸਲਾ ਲੈਣਗੇ ਤਾਂ ਕਿ ਪੰਜਾਬ ਨੂੰ ਸਹੀ ਰਾਹ ਦਿਖਾਇਆ ਜਾਵੇ। ਸੋ ਸਰਕਾਰ ਦਾ ਕੋਈ ਵੀ ਨੈਰੇਟਿਵ ਨਹੀਂ ਹੈ, ਇਹ ਨਵੇਂ-ਨਵੇਂ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਪਹਿਲਾਂ ਇਹਨਾਂ ਨੇ ਗੱਲ ਚਲਾਈ ਕਿ ਆਸ਼ੂ ਜੀ ਨੇ ਹਾਈ ਕਮਾਂਡ ਨੂੰ ਚਿੱਠੀ ਲਿਖੀ ਹੈ, ਜਿਹਦੇ ਵਿੱਚ ਕੋਈ ਸੱਚਾਈ ਨਹੀਂ ਸੀ। ਫਿਰ ਇਹਨਾਂ ਨੇ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਇਹਨਾਂ ਨੇ ਗੱਲ ਚਲਾਈ ਕਿ ਅਸੀਂ ਇਹਨਾਂ ਨੇ ਗੱਲ ਚਲਾਈ ਕਿ ਜੀ ਕਿਵੇਂ ਨਾ ਕਿਵੇਂ ਜਿਹੜੇ ਸਮਨ ਆਸ਼ੂ ਜੀ ਨੂੰ ਭੇਜੇ ਗਏ ਹੈ ਵਿਜੀਲੈਂਸ ਵੱਲੋਂ, ਉਹ ਸਮਨ ਆਪੇ ਹੀ ਇਹਨਾਂ ਨੇ ਮੈਨੀਪੂਲੇਟ ਕੀਤੇ। ਤੇ ਕਾਹਲੀ ਵਿੱਚ ਜਦੋਂ ਸਰਕਾਰ ਗਲਤੀ 'ਚ ਕਾਹਲੀਆਂ ਕਾਹਲੀ ਨਾਲ ਗਲਤੀਆਂ ਕਰਦੀ ਹੈ, ਸਮਨ ਕੱਢੇ ਡੀਐਸਪੀ ਨੇ ਤੇ ਸਸਪੈਂਡ ਕਰਤਾ ਕਾਹਲੀ ਚ ਐਸਐਸਪੀ, ਸਿਰਫ ਇੱਕ ਨੈਰੇਟਿਵ ਬਣਾਉਣ ਵਾਸਤੇ, ਲੋਕਾਂ ਦਾ ਧਿਆਨ ਹਟਾਉਣ ਵਾਸਤੇ। ਬੇਨਤੀ ਹੈ ਪ੍ਰੈਸ ਵਾਲੇ ਵੀਰਾਂ ਨੂੰ, Ludhiana ਵੈਸਟ ਵਾਲਿਆਂ ਨੂੰ ਕਿ ਅੱਜ ਸਾਢੇ ਤਿੰਨ ਸਾਲ ਹੋ ਗਏ ਆ, ਫੈਸਲਾ ਇਸ ਗੱਲ ਤੇ ਹੋਣਾ ਕਿ ਸਾਢੇ ਤਿੰਨ ਸਾਲਾਂ 'ਚ ਆਪ ਦੀ ਸਰਕਾਰ ਨੇ ਕੀ ਕੰਮ ਕੀਤੇ, ਕੁਝ ਕੀਤਾ ਕਿ ਨਹੀਂ ਕੀਤਾ, ਕੱਲਾ ਗੱਲਾਂ 'ਚ ਹੀ ਰੱਖਿਆ ਕਿ ਲੋਕਾਂ ਦਾ ਕੋਈ ਸਵਾਰਿਆ। ਸੋ ਅੱਜ ਉਸ ਗੱਲ ਤੇ ਵੈਸਟ ਵਾਲੇ ਲੋਕਾਂ ਨੇ ਰੈਫਰੈਂਡਮ ਦੇਣਾ ਹੈ, ਕੀ ਉਹ ਖੁਸ਼ ਨੇ ਲਾਅ ਐਂਡ ਆਰਡਰ the situation ਤੋਂ ਖੁਸ਼ ਨੇ? ਕੀ ਉਹ ਇੰਡਸਟਰੀਲਿਸਟ ਜਿਹੜੇ ਪਿਛਲੇ ਸਾਢੇ ਤਿੰਨ ਸਾਲਾਂ 'ਚ ਇੰਡਸਟਰੀਲਿਸਟਾਂ ਦਾ ਹਾਲ ਹੋਇਆ ਉਹਦੇ ਤੋਂ ਖੁਸ਼ ਨੇ? ਕੀ ਜੋ ਅੱਜ ਦਫ਼ਤਰਾਂ ਵਿੱਚ ਕਰਪਸ਼ਨ ਹੈ ਜਾਂ ਦਫ਼ਤਰਾਂ 'ਚ ਹਾਲ ਹੈ, ਕੀ ਉਹਦੇ ਤੋਂ ਖੁਸ਼ ਨੇ? ਇਸ ਗੱਲ ਦਾ ਅੱਜ ਲੋਕਾਂ ਨੇ ਫੈਸਲਾ ਕਰਨਾ ਹੈ। ਸੋ।